ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਚੱਲ ਪਏ ਗੁਰਦੁਆਰਾ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੂੰ। ਟਾਈਮ ਦੀ ਗੱਲਬਾਤ ਕਰੀਏ ਤਾਂ ਹਰਦੇਵ ਕਿੰਨੇ ਵੱਜ ਗਏ ਭਾਈ? ਪੌਣੇ ਚਾਰ। ਇਹ ਵੀ ਆਥਣ ਦੇ ਪੌਣੇ ਚਾਰ ਵੱਜ ਗਏ। ਚੱਲਿਆਂਗੇ ਆਪਾਂ, ਦੇਖਦੇ ਹਾਂ ਵੀ ਗੋਬਿੰਦ ਘਾਟ ਤੱਕ ਉਤਰਨ ਵੇਲੇ ਕਿੰਨਾ ਟਾਈਮ ਲੱਗਦਾ ਨਾ, ਦੇਖ ਸਕਦੇ ਹਾਂ। ਅਸੀਂ ਅੱਜ ਹੀ ਆਏ ਸੀਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਤੋਂ ਤੇ ਅਸੀਂ ਸੋਚਿਆ ਵੀ ਟਾਈਮ ਹੈਗਾ ਗਾ, ਕਿਉਂਕਿ ਦੁਪਹਿਰ ਦੇ ਅਜੇ ਚਾਰ ਕੀ ਵਜੇ ਨੇ ਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਬਾਈ ਮਿੱਤਰੋ, ਵਾਹਿਗੁਰੂ ਦਾ ਨਾਮ ਲਿਆ ਤੇ ਬਾਈ ਜੀ ਆਪਾਂ ਚਾਲੇ ਪਾਤੇ। ਚਲੋ ਜੀ ਚੱਲਦੇ ਹਾਂ ਮਿੱਤਰੋ। ਹੁਣ ਆਪਾਂ ਮੀਂਹ ਪਈ ਜਾਂਦਾ ਗਾ, ਦੇਖ ਸਕਦੇ ਹੋ ਵੀ ਮੀਂਹ ਸਵੇਰ ਦੀ ਪੈ ਰਿਹਾ ਉਰੇ, ਸਵੇਰ ਦੀ ਪੈ ਰਿਹਾ ਹੈਗਾ। ਫਿਰ ਅੱਜ ਮੀਂਹ ਦੇ ਵਿੱਚ ਮੋਰਚਾ ਲਿਆ ਹੈਗਾ। ਚਲੋ ਚੱਲਦੇ ਅੱਗੇ। ਲੈ ਵੀ ਕੀ ਹੋਇਆ, ਪੈਰ ਮੁੜ ਗਿਆ, ਪੈਰ ਮੁੜ ਗਿਆ, ਹੋ ਜੂ ਸੈੱਟ। ਲੈ ਵੀ ਗੋਬਿੰਦ ਧਾਮ ਤੋਂ ਆਇਆ ਆਇਆ ਹਰਦੇਵ, ਹੈਗੇ ਬੰਦੇ ਵੀ ਬਥੇਰੇ ਲਵੇ। ਗੋਬਿੰਦ ਧਾਮ ਤੋਂ ਬਈ ਅਸੀਂ ਨਿਕਲ ਰਹੇ ਹੈਗੇ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ, ਹੁਣ ਦੱਸ ਦਿਆਂਗੇ। ਹਾਂ ਹਾਂ, ਧੱਕਾ ਕਰ ਲਿਆ ਆਪਣੇ ਨਾਲ ਇਹਨਾਂ ਨੇ
ਚਲ ਮੈਂ ਕਿਹਾ ਜਵਾਕ ਨੇ ਕਹਿਨੂੰ ਦਿਲ ਤੋੜਨਾ।
ਬਾਈ। ਤੜਕੇ ਵੀ ਅਸੀਂ ਤੁਰ ਕੇ ਗਏ ਦੇਖੋ, ਫੇਰ ਉੱਪਰੋਂ ਤੁਰ ਕੇ ਆਏ ਹਨਾ, ਹੁਣ ਫੇਰ ਤੁਰ ਕੇ ਗੋਬਿੰਦ ਘਾਟ ਨੂੰ ਚੱਲੇ ਆ।
ਹਾਂ, ਧੱਕਾ ਕਰਾਤਾ।
ਸਾਰਾ ਦਿਨ ਤੁਰਨਾ, ਸਾਰਾ ਦਿਨ ਤੁਰਨਾ ਬਾਈ।
ਚੱਲ ਕੋਈ ਗੱਲ ਨੀ, ਥੱਲੇ ਖਵਾਵਾਂਗੇ ਰਾਜ ਇਹਨਾਂ ਨੂੰ।
ਚਲੋ ਦੇਖ ਦਾਂਗੇ ਨਾ, ਵਾਹਿਗੁਰੂ ਨਾਲ ਨਾਲ ਨੇ, ਸੈੱਟ ਰਹੂ ਕੰਮ। ਫਿਰ ਖਾਲਸਾ ਵਾਹਿਗੁਰੂ ਕੀ ਫਤਿਹ। ਚਲੋ ਬਈ ਮਿੱਤਰੋ,
ਘੜੀ ਦੇਖ ਕੇ ਪੰਜ ਮਿੰਟ
ਪੰਜ ਮਿੰਟ ਦਾ ਰਸਤਾ,
ਪਹੁੰਚ ਗਏ।
ਪਹੁੰਚ ਗਏ। ਲਓ ਵੀ ਮਿੱਤਰੋ, ਇੱਥੋਂ ਸ਼ੁਰੂ ਹੁੰਦੀ ਹੈਗੀ ਹੁਣ ਇਹ ਸਾਡੀ ਯਾਤਰਾ ਅਸਲ ਦੇਖਿਆ ਜਾਵੇ ਤਾਂ।
ਆਪਾਂ ਇੱਧਰ ਦੀ ਅਸੀਂ ਕੱਲ
ਹਾਂ,
ਇੱਧਰ ਦੀ ਲੈ ਕੇ ਆਏ ਸੀ ਮੈਨੂੰ।
ਇੱਧਰ ਲੈ ਕੇ ਆਏ ਤੈਨੂੰ ਮੈਂ। ਕਿੰਨੇ ਵੱਜ ਗਏ ਹੁਣ ਇੱਥੋਂ? ਉੱਥੇ ਕਿੰਨੇ ਵਜੇ ਦੀਏ?
ਪੌਣੇ ਚਾਰ ਹੋ ਗਏ, ਤਿੰਨ ਪੈਂਤੀ।
ਉੱਥੇ ਕਿੰਨੇ ਦੀ? ਤਿੰਨ ਪੈਂਤੀ ਤੋਂ ਉੱਥੇ ਵੱਧ ਟਾਈਮ ਦੱਸਿਆ ਤਾਂ ਮੈਨੂੰ ਮੈਨੂੰ ਲੱਗਦਾ ਉੱਥੇ।
ਨਹੀਂ ਨਹੀਂ ਨਹੀਂ, ਤਿੰਨ ਪੈਂਤੀ
ਅੱਛਾ, ਇਹ ਵੀ ਤਿੰਨ ਪੈਂਤੀ ਤੇ ਤੁਰੇ ਤੇ ਆਪਾਂ,
ਸੈਂਤੀ।
ਪੈਂਤੀ ਸੈਂਤੀ ਤੇ ਤੁਰੇ ਤੇ ਬਾਈ, ਤਿੰਨ ਵੱਜ ਗਏ। ਦੇਖਦਾ ਵੀ ਕਿੰਨੇ ਵਜੇ ਪਹੁੰਚਾਂਗੇ ਥੱਲੇ। ਹੁਣ ਪਹੁੰਚ ਗਏ ਵੀਰੇ?
ਹੂੰ
ਔਖੇ
ਪਹੁੰਚ ਗਏ, ਪਹੁੰਚ ਗਏ ਯਾਰ, ਸਿਰਫ ਪੰਜ ਮਿੰਟ ਵੀਰੇ ਆਰਾਮ ਕਰ ਲਓ, ਸਿਰਫ ਪੰਜ ਮਿੰਟ।
ਹੈਂ, ਪਹੁੰਚ ਗਏ ਬਸ।
ਲੈ ਮੇਰੇ ਵੀਰੋ, ਦੇਖ ਸਕਦੇ ਹੋਗੇ ਹੈਲੀਕਾਪਟਰ ਇੱਥੇ ਤੱਕ ਆਉਂਦੇ ਨੇ। ਇਹ ਤੁਹਾਨੂੰ ਛੱਡਣਗੇ ਇਹ ਪੰਦਰਾਂ ਕੁ ਮਿੰਟ ਦੇ ਰਾਸਤੇ 'ਤੇ ਨਾ। ਹਾਂ, ਇੱਥੇ ਹੈਲੀਪੈਡ ਹੈਗਾ। ਇਹ ਲੈ ਕੇ ਜਾ ਰਿਹਾ ਬੰਦੇ, ਉਹ ਦੇਖ ਅੱਧੇ ਉੱਤਰ ਰਹੇ ਨੇ, ਅੱਧੇ ਲੈ ਕੇ ਜਾ ਰਿਹਾ ਹੈਗਾ ਹਨਾ। ਚੱਲ ਬਾਈ, ਤੁਹਾਨੂੰ ਦਿਖਾਵਾਂਗੇ ਨੇੜਿਓਂ ਜੇ ਦੁਬਾਰੇ ਉੱਥੇ ਤੱਕ ਮੁੜਿਆ ਅਸੀਂ ਪਹੁੰਚਾਂਗੇ ਉੱਥੇ ਤੱਕ। ਚੱਲੀ ਜਾਂਦਾ ਨਾ ਉਹਦੇ, ਉਹਦੀ ਮੁੜ ਜੂ ਨਾ ਉਹਦੇ ਨਾਲ ਹਨਾ। ਚਲੋ ਬਾਈ, ਆਜੋ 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 ਬਾਈ ਆਜੋ ਕਰਨੀ।
ਲਓ ਜੀ ਬਾਈ ਜੀ, ਆ ਗਏ ਜੀ।
ਲਓ ਜੀ ਬਾਈ ਜੀ, ਜਹਾਜ਼ ਦੇਖ ਸਕਦੇ ਹੋ ਆ ਚੁੱਕਾ ਹੈਗਾ। ਇੱਥੇ ਆਉਂਦਾ ਜਹਾਜ਼ ਹਨਾ ਘੰਗਰੀਆ ਦੇ ਵਿੱਚ। ਆਪਾਂ ਤੁਹਾਡੇ ਲਈ ਵੇਟ ਕਰੀ ਹੈਗੀ ਥੋੜੀ ਜੀ ਵੀ ਤੁਹਾਨੂੰ ਜਹਾਜ਼ ਦਿਖਾ ਦਈਏ ਬਈ ਹਨਾ ਵੀ ਕਿੱਥੇ ਉਤਰਦਾ ਹੈਗਾ। ਦੇਖੋ, ਦੋ, ਤਿੰਨ, ਚਾਰ, ਪੰਜ, ਛੇ, ਛੇ ਬੰਦੇ ਲੈ ਕੇ ਆਉਂਦਾ ਬਈ ਜਹਾਜ਼, ਛੇ ਬੰਦੇ। ਲਓ ਵੀ ਨਵੇਂ ਬੰਦੇ ਬਿਠਾਏ ਤੇ ਚਾੜ ਦੇਣਗੇ ਤਾਂ ਨੂੰ। ਉਹ ਚੱਕ ਲੈ ਬੈਗ ਉਹਨਾਂ ਦੇ। ਇਹ ਚੱਲ ਗਿਆ, ਚੜ ਗਿਆ ਤਾਂ ਨੂੰ ਮਿੱਤਰ, ਹੋ ਗਿਆ। ਦੇਖ ਸਕਦੇ ਹੋ ਬਈ ਸੰਗਤ ਹਜੇ ਆ ਰਹੀ ਹੈਗੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ। ਅਸੀਂ ਮੁੜ ਰਹੇ ਆਂਗੇ ਤੇ ਸੰਗਤ ਆ ਰਹੀ ਹੈਗੀ, ਕਿਉਂਕਿ ਬਾਈ ਜੀ ਕੱਲ ਨੂੰ ਕੱਲ ਨੂੰ ਜਾਣਾ ਗਾ ਨਾ ਦਰਸ਼ਨ ਕਰਨ ਧਾਮ sri hemkunt sahib ਜੀ ਦੇ। ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ। ਚਲੋ ਬਈ, ਸਤਿ ਸ੍ਰੀ ਅਕਾਲ ਬਾਬਾ ਜੀ। ਲੈ ਵੀ ਮਿੱਤਰੋ, ਜੰਗਲ ਦੇ ਵਿੱਚ ਦੀ ਲੰਘ ਰਹੇ ਸੀ, ਸ਼ਾਇਦ ਕੱਲ੍ਹ ਤੁਹਾਨੂੰ ਦਿਖਾਇਆ ਪਤਾ ਨਹੀਂ ਨਾ, ਇਹ ਤੁਹਾਨੂੰ ਦਿਖਾਉਣ ਲੱਗਿਆਂਗੇ। ਇਹ ਜਮਾ ਜੰਗਲ ਦੇ ਵਿੱਚ ਹੀ ਲੰਘ ਰਹੇ। ਆਉਣ ਵੇਲੇ ਅੱਧਾ ਟਾਈਮ ਲੱਗਦਾ, ਕੱਲ੍ਹ ਸਾਨੂੰ ਇੱਥੇ ਟਾਈਮ ਜ਼ਿਆਦਾ ਲੱਗਿਆ ਸੀਗਾ ਤੇ ਅੱਜ ਵੀ ਅੱਧੇ ਟਾਈਮ 'ਚ ਅਸੀਂ ਭੱਜੇ ਜਾ ਰਹੇ ਹਾਂ। ਤਾਂ ਕੱਲ੍ਹ ਵੀ ਇੰਨਾ ਨਹੀਂ ਭੱਜਿਆ ਜਾਂਦਾ ਸੀਗਾ, ਕੱਲ੍ਹ ਤਾਂ ਬੱਸ ਹੋ ਗਈ ਤੇ ਚੜਾਈ ਚੜ੍ਹ ਚੜ੍ਹ ਕੇ। ਅੱਜ ਤਾਂ ਬਈ ਸਪੀਡ ਹੈ ਸਾਹਮਣੇ, ਫੁੱਲ ਸਪੀਡ ਹੈਗੀ। ਅੱਜ ਤਾਂ ਹਰਦੇਵ ਬਾਈ ਵੀ ਕਾਇਮ ਆ ਪੂਰਾ। ਕੱਲ੍ਹ ਬਾਈ ਹਰਦੇਵ ਆਹੀ ਆਹੀ ਰਾਹ ਤੇ ਆਇਆ ਸੀਗਾ, ਦਸ ਘੰਟੇ 'ਚ ਪਹੁੰਚਿਆ ਸੀਗਾ।
ਪਹੁੰਚਿਆ।
ਤੇ ਅੱਜ ਦੇਖਦੇ ਆਂਗੇ, ਅੱਜ ਨਹੀਂ ਰੁਕਿਆ ਹੈਗਾ ਅੱਜ।
ਅੱਜ ਰੁਕਿਆ ਤਾਂ ਨਹੀਂ ਮੈਂ, ਹੈਂ? ਸਵਾ ਘੰਟਾ ਹੋ ਗਿਆ ਆਪਾਂ ਨੂੰ।
ਲੈ ਵੀ ਅੱਜ ਦੇਖਦੇ ਆ ਵੀ ਹਰਦੇਵ ਕਿੰਨੇ ਟਾਈਮ 'ਚ ਪਹੁੰਚੂ ਨਾ।
ਹਾਂ,
ਚਲੋ ਬਾਈ ਚੱਲੀਏ ਮਿੱਤਰੋ। ਲੈ ਵੀ ਮਿੱਤਰੋ, ਆਹ ਪੁਲ ਤੇ ਆ ਗਏ, ਕੱਲ ਵੀ ਦਿਖਾਇਆ ਤੁਹਾਨੂੰ। ਮਸਾ ਜਾਨ ਚ ਜਾਨ ਆਈ ਆ ਬਈ, ਲਗਭਗ ਅੱਧਾ ਰਸਤਾ ਕੰਪਲੀਟ ਕਰ ਲਿਆ ਸੀ। ਆ ਥੋੜਾ ਜਿਹਾ ਔਖਾ ਜਿਹਾ ਆ ਗਿਆ, ਉਹਨੇ ਥੋੜਾ ਜਿਹਾ ਔਖੇ ਕਰਤੇ ਬਈ, ਚੜਾਈ ਜੀ ਆ ਗਈ ਜੀ। ਦੇਖ ਸਕਦੇ ਹੋ ਬਈ ਅਲਕਨੰਦਾ ਆ ਪੁਲ ਆ ਗਿਆ ਹੁਣ, ਇੱਥੇ ਲਗਭਗ ਅੱਧਾ ਰਸਤਾ ਕੰਪਲੀਟ ਹੋ ਜਾਂਦਾ ਗਾ। ਚਲੋ ਚੱਲ ਜਾਂਗੇ, ਬੈਠ ਕੇ ਚਾਹ ਪਾਣੀ ਪੀਵਾਂਗੇ ਯਾਰ, ਹੁਣ ਦਸ ਮਿੰਟ ਨਾ ਰੈਸਟ ਕਰਾਂਗੇ ਬਈ ਹੁਣ। ਚਲੋ ਲੈ ਵੀ ਫਾਈਨਲੀ ਪਹੁੰਚ ਗਏ ਆਪਾਂ ਪੁਲ ਤੇ, ਅਲਕਨੰਦਾ ਵਾਲੇ ਪੁਲ ਦੇ ਉੱਤੇ। ਹੁਣ ਇੱਥੇ ਦਸ ਕੁ ਮਿੰਟ ਆਪਾਂ ਰੈਸਟ ਕਰਾਂਗੇ ਬਈ। ਪੁਲ ਦਿਖਾ ਦੀ ਤੁਹਾਨੂੰ ਇੱਕ ਵਾਰੀ, ਦੇਖ ਸਕਦੇ ਹੋ। ਇਹ ਬਈ ਆਹ ਨਦੀ ਦੇ ਉੱਤੇ ਬਣਿਆ ਹੋਇਆ ਹੈਗਾ, ਇਹਦੇ ਥੱਲੋਂ ਨਦੀ ਚੱਲਦੀ ਹੈ ਬਈ, ਦੇਖ ਸਕਦੇ ਹੋ ਇੱਧਰ ਜਾਂਦੀ ਆ, ਇਹ ਰਿਸ਼ੀਕੇਸ਼ ਤੱਕ ਜਾਂਦੀ ਆ, ਗਾਂਹ ਜਾ ਕੇ ਬਈ ਗੰਗਾ 'ਚ ਮਿਲ ਜਾਂਦੀ ਹੈਗੀ ਇਹ ਨਦੀ। ਦੇਖ ਸਕਦੇ। ਚਲੋ ਚੱਲਦੇ ਆਂਗੇ, ਜਾ ਕੇ ਬਹਿਨੇ ਆ ਬਈ, ਚਾਹ ਚੂਹ ਪੀਂਦੇ ਆ। ਚਲੋ ਲੈ ਵੀ ਮਿੱਤਰੋ, ਇਹ ਵਿੱਚ ਆਪਾਂ ਪੂਰੇ ਡੇਢ ਘੰਟੇ ਜਾ ਕੇ ਤੇ ਇੱਥੋਂ ਅੱਧਾ ਰਸਤਾ ਰਹਿ ਗਿਆ, ਤੇ ਆਪਾਂ ਮੰਨ ਕੇ ਚੱਲੀਏ ਵੀ ਡੇਢ ਕੁ ਘੰਟੇ 'ਚ ਹੁਣ ਆਪਾਂ ਅਗਲਾ ਕੱਢ ਦਾਂਗੇ। ਕਿਉਂ ਡੇਢ ਨਾਲ ਅਸੀਂ ਦੋ ਚਲੋ ਦੋ ਮੰਨ ਕੇ ਚੱਲੋ।
ਡੇਢ ਨੂੰ ਦੋ ਘੰਟੇ
ਚੱਲ ਹੁਣ ਅੱਗੇ ਰਸਤਾ ਵਧੀਆ, ਥੋੜਾ ਰਸਤਾ ਖਰਾਬ ਸੀਗਾ, ਕਿਤੇ ਕਿਤੇ ਵਧੀਆ ਸੀ, ਕਿਤੇ ਕਿਤੇ ਖਰਾਬ ਵੀ ਸੀਗਾ। ਚਲੋ ਹੁਣ ਚਾਹ ਚੂਹ ਪੀਂਦੇ ਆ ਬਈ, ਚਾਹ ਪੀਣ ਬਾਅਦ ਰੁਕਿਆ ਨਾ ਪੰਦਰਾਂ ਕੁ ਮਿੰਟ ਪੂਰੇ ਰੈਸਟ ਕਰਾਂਗੇ ਯਾਰ, ਜ਼ਰੂਰੀ ਹੈ ਕਿਉਂਕਿ ਲਗਾਤਾਰ ਚੱਲ ਕੇ ਆ ਰਹੇ ਅਸੀਂ। ਸਿਰਫ ਉੱਥੇ ਖੜੇ ਸੀ ਹੈਲੀਕਾਪਟਰ ਵਾਲੇ ਤੇ, ਉਹਨੂੰ ਦੇਖਣ ਵਾਸਤੇ ਵੀ ਆਉਂਦਾ ਕਿਵੇਂ ਨਾ, ਤੁਹਾਨੂੰ ਦਿਖਾਉਣਾ ਸੀਗਾ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਚਾਹ ਚੂਹ ਪੀ ਕੇ। ਬਣੇ ਰਹੋ ਵਲੌਗ ਦੇ ਵਿੱਚ ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ। ਲੈ ਮਿੱਤਰੋ, ਚਾਹ ਚੂਹ ਪੀ ਲਈ। ਕਿੰਨੇ ਵੱਜ ਗਏ ਵਾ?
ਪੰਜ ਵੱਜ ਕੇ ਸਤਾਈ ਮਿੰਟ ਬਾਈ,
ਲੈ ਪੰਜ ਵੱਜ ਕੇ ਸਤਾਈ ਮਿੰਟ ਤੇ ਦੁਬਾਰੇ ਫੇਰ ਚਾਲੇ ਪਾਤੇ।
ਪੰਜ ਵੱਜ ਕੇ ਪੰਜ ਮਿੰਟ ਤੇ ਰੁਕੇ ਸੀ।
ਹਾਂ, ਪੰਜ ਵੱਜ ਕੇ ਪੰਜ ਮਿੰਟ ਤੇ ਰੁਕੇ ਸੀਗੇ ਅਸੀਂ, ਯਾਨੀ ਕਿ ਵੀਹ ਇੱਕੀ ਮਿੰਟ ਖੜ ਗਏ ਉਰੇ ਨਾ, ਚਾਹ ਚੂਹ ਪੀਣ ਦੀ ਯਾਰ ਥੱਕ ਗਏ ਸੀਗੇ।
ਹਾਂ,
ਹੁਣ ਦੇਖ ਜਾਂਗੇ ਵੀ ਕਿੰਨੇ ਟਾਈਮ 'ਚ ਪਹੁੰਚ ਦਿਆਂਗੇ।
ਪਹੁੰਚਦੇ।
ਚਲੋ ਬਈ।
ਇਹ ਮੇਰੇ ਵੀਰੋ, ਜਿਹੜੇ ਮੇਰੇ ਵੀਰ ਨਾ ਉੱਪਰ ਯਾਤਰਾ ਕਰਕੇ ਆ ਜਾਂਦੇ ਨੇ, ਉਹ ਆ ਸ੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਹੈ, ਇੱਥੇ ਬਈ ਮਸਾਜ ਕਰਾ ਸਕਦੇ ਹੋ ਨਾ, ਫ੍ਰੀ ਆ ਬਈ, ਦੇਖ ਸਕਦੇ ਹੋ ਬਿਲਕੁਲ। ਚਾਹ ਵੀ ਆ ਤੇ ਖੀਰ ਵੀ ਆ ਨਾ ਬਾਬਾ ਜੀ, ਖੀਰ ਵੀ ਆ ਜੀ, ਚਾਹ ਵੀ ਆ ਜੀ। ਧੰਨਵਾਦ ਬਾਬਾ ਜੀ, ਧੰਨਵਾਦ, ਵਾਹਿਗੁਰੂ ਕੀ ਫਤਿਹ ਜੀ। ਲੈ ਮਿੱਤਰੋ, ਲਗਭਗ ਤਿੰਨ ਘੰਟੇ ਹੋ ਗਏ ਸਾਨੂੰ ਚੱਲਦਿਆਂ ਨੂੰ, ਦਮ ਗਿਆ ਚੜ੍ਹ, ਦੋ ਕੁ ਕਿਲੋਮੀਟਰ ਰਹਿ ਗਿਆ ਸਾਨੂੰ ਅੱਗੇ ਗੋਬਿੰਦ ਘਾਟ ਤੱਕ ਨਾ, ਜਿੱਥੇ ਤੱਕ ਟੈਕਸੀਆਂ ਜਾਂਦੀਆਂ ਨੇ ਉੱਪਰ ਚੜ੍ਹਦੇ ਨੇ ਚਾਰ ਕਿਲੋਮੀਟਰ, ਉੱਥੇ ਤੱਕ ਦੋ, ਸਵਾ ਦੋ, ਢਾਈ ਹੋ ਹੱਦ। ਠੀਕ ਆ। ਰਾਸਤਾ ਦੁਕਾਨਾਂ 'ਚ ਆ ਗਿਆ, ਰਾਸਤਾ ਵੀ ਠੀਕ ਹੀ ਆ ਨਾ, ਇਹ ਇਹ ਵਧੀਆ ਹੈਗਾ, ਤੁਰ ਸਕਦਾ ਬੰਦਾ।
ਮੈਨੂੰ ਲੱਗਦਾ ਦੁਕਾਨਾਂ ਹੀ ਆ ਗਏ ਹੂੰ
ਦੇਖਦੇ ਆ ਵੀ ਕਿੰਨੇ ਘੰਟੇ 'ਚ ਆਪਾਂ ਕੱਢਾਂਗੇ ਨਾ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਬਣੇ ਰਹੋ। ਦਮ ਪੂਰਾ ਚੜ ਗਿਆ ਬਈ ਮਿੱਤਰੋ, ਦੇਖ ਸਕਦੇ ਹੋ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਹਨਾ।
ਹੂੰ ਬਹੁਤ ਜ਼ਿਆਦਾ। ਭਾਈ ਬਣ ਕੇ ਬਲੌਗ ਦੇਖ ਕੇ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਤੇ ਮਿੱਠਾ ਜਿਹਾ ਕਮੈਂਟ ਕਰ ਦਿਆ ਕਰੋ।
ਸ਼ੇਅਰ ਕਰ ਦਿਓ ਯਾਰ, ਹਾਂ ਲੱਤਾਂ ਦੀ ਨਾ ਬੱਸ ਹੋ ਗਈ। ਚਲੋ ਚੱਲਦੇ ਹਾਂ ਅੱਗੇ। ਲੈ ਵੀ ਮਿੱਤਰੋ, ਜਮੀ ਬੱਸ ਹੋ ਗਈ, ਪੂਰੇ ਚਾਰ ਘੰਟੇ 'ਚ ਪਹੁੰਚਾਂਗੇ। ਹਰਦੇਵ ਕਿੰਨੇ ਵੱਜ ਗਏ?
ਪੂਰਾ ਟਾਈਮ ਜੀ ਸੱਤ ਵੱਜ ਕੇ ਪੈਂਤੀ ਮਿੰਟ,
ਲੈ ਵੀ ਸੱਤ ਵੱਜ ਕੇ ਪੈਂਤੀ ਮਿੰਟ ਹੋ ਗਏ, ਅਸੀਂ ਤੁਰੇ ਸੀਗੇ ਤਿੰਨ ਵੱਜ ਕੇ ਸੈਂਤੀ ਕੁ ਮਿੰਟ ਤੇ, ਪੂਰੇ ਪੂਰੇ ਚਾਰ ਘੰਟੇ 'ਚ ਪਹੁੰਚੇ ਆ ਬਈ।
ਹੁਣ ਪੈਂਤੀ ਹੋ ਗਏ।
ਜਾਂਦੇ ਹੋਏ ਸਾਨੂੰ ਲੱਗ ਗਏ ਸੀਗੇ ਨੌ ਦਸ ਘੰਟੇ, ਪਰ ਬਈ ਬੱਸ ਹੋ ਗਈ, ਕਿਉਂਕਿ ਸਵੇਰੇ ਵੀ ਗਏ ਉੱਪਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ, ਛੇ ਛੇ ਕਿਲੋਮੀਟਰ ਉਹ ਹੋ ਗਿਆ, ਤੇ ਉਸ ਤੋਂ ਬਾਅਦ ਇੱਧਰ ਨੂੰ ਖਿੱਚਦੀ ਗੱਡੀ ਨਾਲ ਦੀ ਨਾਲ ਬਈ। ਟੋਟਲ ਜੇ ਮੰਨੀਏ ਪਹਾੜਾਂ ਵਾਲਾ ਤੀਹ ਕਿਲੋਮੀਟਰ ਵਾਂਗੂ ਕੱਢਤਾ ਅੱਜ ਅੱਜ ਦੇ ਵਿੱਚ। ਇਹ ਤਾਂ ਬੱਸ ਹੋ ਗਈ ਬਾਈ। ਕਿਵੇਂ ਲੱਗਿਆ ਵਲੌਗ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਨਾ। ਬਹੁਤ ਮਿਹਨਤ ਕਰਨੀ ਪੈਂਦੀ ਆ ਬਾਈ ਤੁਹਾਡੇ ਲਈ, ਦੇਖ ਸਕਦੇ ਹੋ ਨਾ। ਧੰਨਵਾਦ ਬਾਈ।